ਦੁੱਧ ਤੇ ਇੱਜ਼ਤ ਦੋਵੇਂ ਢੱਕ ਰੱਖੀਏ।
ਦੁਬਾਰਾ, ਸੱਪਾਂ ਦੀਆਂ।
ਓ ਸੱਪਾਂ ਦੀਆਂ ਪੂਛਾਂ ਤੇ ਨਾ ਪੈਰ ਰੱਖੀਏ, ਬਈ ਦੁੱਧ ਤੇ ਇੱਜ਼ਤ ਦੋਵੇਂ ਢੱਕ ਰੱਖੀਏ।
ਵਾਹ ਵਾਹ।
ਓ ਵਿਆਹ ਵਾਲਾ ਲਾਲਚ ਕਦੇ ਨਾ ਕਰੀਏ, ਤੇ ਜਿੰਨਾ ਚਿਰ ਬਣੇ ਨਾ ਸਟੈਂਡ ਮਿੱਤਰੋ। ਅਮੀਰ ਕਿਹੜਾ ਸਿਵਿਆਂ ਤੇ ਨੋਟ ਸਾੜਦੇ, ਤੇ ਖੱਫਣਾਂ ਦੇ ਹੁੰਦੇ ਨੀ ਬ੍ਰੈਂਡ ਮਿੱਤਰੋ।
ਵਾਹ ਵਾਹ।
ਅਮੀਰ ਕਿਹੜਾ ਸਿਵਿਆਂ ਤੇ ਨੋਟ ਸਾੜਦੇ, ਤੇ ਖੱਫਣਾਂ ਦੇ ਹੁੰਦੇ ਨੀ ਬ੍ਰੈਂਡ ਮਿੱਤਰੋ। ਕਿ ਕੱਲੇ ਹੀ ਆਏ ਤੇ ਕੱਲਿਆਂ ਨੇ ਜਾਣਾ ਏ, ਓ ਇਸ ਦੇਹ ਨੂੰ ਨਾ ਕਾਵਾਂ ਕੁੱਤਿਆਂ ਨੇ ਖਾਣਾ ਏ। ਓ ਜਦੋਂ ਰੱਬ ਘੇਰਾ ਪਾ ਲੇ ਬੰਦਾ ਕਿੱਥੇ ਭੱਜ ਲੂ, ਓ ਬੜੀ ਦੁਨੀਆ ਨੂੰ ਦੇ ਤੀ ਕਚਾਨੀ ਮਿੱਤਰੋ। ਆ ਬੰਦਾ ਦੁਨੀਆ ਦੇ ਵਿੱਚ ਟਾਵਾਂ ਟਾਵਾਂ ਹੀ ਉੱਠਦਾ ਏ, ਜਿਹਨੂੰ ਸੁੱਟ ਜਾਵੇ ਮਾਂਜ ਕੇ ਜਨਾਨੀ ਮਿੱਤਰੋ।
ਵਾਹ ਵਾਹ।
ਬੰਦਾ ਦੁਨੀਆ ਦੇ ਵਿੱਚ ਟਾਵਾਂ ਟਾਵਾਂ ਹੀ ਉੱਠਦਾ ਏ, ਜਿਹਨੂੰ ਸੁੱਟ ਜਾਵੇ ਮਾਂਜ ਕੇ ਜਨਾਨੀ ਮਿੱਤਰੋ।
ਵਾਹ ਵਾਹ।
ਕਿ ਯਾਰੀਆਂ ਦੀ ਕਦੇ ਨਹੀਂ ਕਸਮ ਖਾਈ ਦੀ, ਤੇ ਭੈਣ ਸੋਹਣੀ ਵੇਖ ਕੇ ਨਹੀਂ ਯਾਰੀ ਲਾਈ ਦੀ। ਆ ਵਾਰ-ਵਾਰ ਵੇਖੇ ਜਰਾ ਚੌਂਕੇ ਵੱਲ ਨੂੰ, ਤੇ ਬਾਹਰਲੇ ਬੂਹੇ 'ਚ ਬੰਦਾ ਰੱਖੋ ਡੱਕ ਕੇ।
ਵਾਹ ਵਾਹ।
ਓ ਯਾਰ ਦੋਗਲੇ ਦੇ ਨਾਲੋਂ ਵੈਰ ਅਣਖੀ ਦਾ ਚੰਗਾ, ਉਹਨੇ ਕਰਨਾ ਹੋਇਆ ਤੇ ਵਾਰ ਕਰੂ ਦੱਸ ਕੇ। ਕਿ ਯਾਰ ਦੋਗਲੇ ਦੇ ਨਾਲੋਂ ਵੈਰ ਅਣਖੀ ਦਾ ਚੰਗਾ, ਉਹਨੇ ਕਰਨਾ ਹੋਇਆ ਤੇ ਵਾਰ ਕਰੂ ਦੱਸ ਕੇ। ਕਿ ਅੱਧਾ ਤੇ ਪੰਜਾਬ ਖਾ ਲਿਆ ਪਖੰਡੀਆਂ, ਉਹ ਟੇਕਦੇ ਤੁਸੀਂ ਮੱਥੇ ਗੱਲਾਂ ਨਹੀਂ ਜੋ ਚੰਗੀਆਂ। ਉਹ ਲੀਡਰ ਵੀ ਆ ਕੇ ਗਿੱਟੇ ਗੋਡੇ ਘੁੱਟਦੇ ਤੇ ਰਲ ਮਿਲ ਦੁਨੀਆ ਨੂੰ ਥੱਲੇ ਲਾਈ ਜਾਂਦੇ ਆ।
ਵਾਹ ਵਾਹ।
ਬਾਂਦਰ ਹੱਥ ਆਈ ਆ ਬੰਦੂਕ ਮਿੱਤਰੋ, ਵੀ ਜਿਹਨੂੰ ਚਿੱਤ ਕਰਦਾ ਚਲਾਈ ਜਾਂਦੇ ਆ।
ਵਾਹ ਵਾਹ।
ਬਾਂਦਰ ਹੱਥ ਆ ਗਈ ਆ ਬੰਦੂਕ ਮਿੱਤਰੋ, ਵੀ ਜਿਹਨੂੰ ਚਿੱਤ ਕਰਦਾ ਚਲਾਈ ਜਾਂਦੇ ਆ। ਕਿ ਬਹੁਤੇ ਸੋਹਣੇ ਹੋਣ ਦਾ ਨਾ ਮਾਣ ਕਰੀਏ, ਤੇ ਦਾਨ ਕਰਕੇ ਨਾ ਕਦੇ ਅਹਿਸਾਨ ਕਰੀਏ। ਆ ਮੈਂ ਨਹੀਂ ਉਹ ਦਿਲ ਚ ਲਿਆਉਣੀ ਚਾਹੀਦੀ, ਤੇ ਰਾਮ ਨੂੰ ਭਲਾ ਇੱਥੇ ਕੌਣ ਮਾਰਦਾ। ਓਏ ਉਸ ਡਾਢੇ ਦਿਆਂ ਰੰਗਾਂ ਕੋਲੋਂ ਸਦਾ ਡਰੀਏ, ਵੀ ਸੁੱਟ ਵੀ ਸਕਦਾ ਜਿਹੜਾ ਗੁੱਡੀ ਝਾੜਦਾ।
ਵਾਹ ਵਾਹ।
ਓਏ ਉਸ ਡਾਢੇ ਦਿਆਂ ਰੰਗਾਂ ਕੋਲੋਂ ਸਦਾ ਡਰੀਏ, ਵੀ ਸੁੱਟ ਵੀ ਸਕਦਾ ਜਿਹੜਾ ਗੁੱਡੀ ਝਾੜਦਾ।
ਵਾਹ ਵਾਹ, ਕਿਆ ਬਾਤ।
ਕਿ ਗੁਰੂ ਘਰੇ ਜਾ ਕੇ ਕਦੇ ਰੋਹਬ ਪਾਈਏ ਨਾ, ਵਾਹ। ਤੇ ਗੱਫਾ ਪੰਗਤ ਦਾ ਕਦੇ ਵੀ ਟੇਬਲ ਲਾਈਏ ਨਾ। ਆ ਜਦੋਂ ਕੋਈ ਦੁਨੀਆ ਤੋਂ ਉੱਠੇ ਸੂਰਮਾ, ਤੇ ਗੱਲਾਂ ਹੁੰਦੀਆਂ ਨੇ ਉਸ ਦੀ ਜਵਾਨਗੀ ਪਿੱਛੇ। ਆ ਬਾਬਾ ਨਾਨਕਾ ਕੀ ਹੋ ਗਿਆ ਦੁਨੀਆ ਤੇਰੀ ਨੂੰ, ਆ ਸਿੱਖ ਪੱਗੋ ਪੱਗ ਹੋ ਗਏ ਪ੍ਰਧਾਨਗੀ ਪਿੱਛੇ।
ਵਾਹ ਵਾਹ, ਵਾਹ ਵਾਹ।
ਓ ਬਾਬਾ ਨਾਨਕਾ ਕੀ ਹੋ ਗਿਆ ਦੁਨੀਆ ਤੇਰੀ ਨੂੰ, ਆ ਸਿੱਖ ਪੱਗੋ ਪੱਗ ਹੋ ਗਏ ਪ੍ਰਧਾਨਗੀ ਪਿੱਛੇ।
ਕਿਆ ਬਾਤ ਹੈ।
ਕਿ ਹਰਪਾਲ ਨਾ ਕਦੇ ਤੂੰ ਪੱਲਾ ਛੱਡੀਂ ਸੱਚ ਦਾ, ਬੰਦੇ ਸੱਚੇ ਦੇ ਸਿਰ ਤੇ ਰੱਬ ਹੱਥ ਰੱਖਦਾ। ਆ ਜਿੰਨਾ ਚਿਰ ਦੇ ਨਾ ਹੋਕਾ ਦੇਵੀਂ ਸੱਚ ਦਾ, ਤੇ ਝੂਠ ਮੂਠ ਬੋਲ ਲੋਕੀ ਬੜੇ ਠੱਗਦੇ।
ਕਿਆ ਬਾਤ।
ਆ ਹੋਇਆ ਕੀ ਜੇ ਘਰੋਂ ਤੂੰ ਗਰੀਬ ਮਿੱਤਰਾ ਹੋਏ, ਸਦਾ ਕੋਲਿਆਂ ਦੇ ਥਾਨ ਵਿੱਚੋਂ ਹੀਰੇ ਲੱਭਦੇ।
ਵਾਹ ਵਾਹ, ਕਿਆ ਬਾਤ।
ਹੋਇਆ ਕੀ ਜੇ ਘਰੋਂ ਤੂੰ ਗਰੀਬ ਮਿੱਤਰਾ ਹੋਏ, ਸਦਾ ਕੋਲਿਆਂ ਦੇ ਖਾਨ ਵਿੱਚੋਂ ਹੀਰੇ ਲੱਭਦੇ।
ਵਾਹ ਵਾਹ, ਕਿਆ ਬਾਤ ਹੈ। Thank you. ਵੀਰ ਦੀ ਆਵਾਜ਼ ਵੇਖ ਲਈ ਆ ਤੁਸਾਂ, ਵੀਰ ਦੇ ਕੋਲੋਂ ਗੀਤ ਬਹੁਤ ਅੱਤ ਦੇ ਆ, ਬਹੁਤ ਜ਼ਿਆਦਾ ਸੋਹਣੇ, ਮੈਂ ਦੇਖੇ ਆ ਸਾਰੇ ਗੀਤ। ਜੇ ਕਿਸੇ ਸਿੰਗਰ, ਵੱਡੇ ਸਿੰਗਰ ਨੇ ਵੀ ਵੀਰ ਤੋਂ ਗੀਤ ਲੈਣਾ ਹੋਵੇ ਤੇ ਵੀਰ ਦਾ ਨੰਬਰ ਉੱਤੇ ਆਪਾਂ ਮੈਂਸ਼ਨ ਕਰ ਦਾਂਗੇ ਨਾਲ। ਤੇ ਜੇ ਕੋਈ ਵੀਰ ਦੀ ਸਪੋਰਟ ਕਰ ਸਕਦਾ ਵਾ, ਕੋਈ ਗੀਤ ਕਰਾ ਸਕਦਾ ਵਾ, ਤੇ ਆਪਾਂ ਉਹ ਵੀ ਵੀਰ ਦੇ। ਆਪਦਾ ਦੱਸਿਓ ਮਾੜਾ ਜਿਹਾ ਵੀਰ ਜੀ, ਪਿੰਡ ਦਾ ਕਿਹੜਾ?
ਭਗਵਾਨਪੁਰ ਪਿੰਡ ਹੈ ਜੀ।
ਨਾਮ ਤੁਹਾਡਾ?
ਹਰਪਾਲ।
ਮੋਬਾਈਲ ਨੰਬਰ ਬੋਲ ਦਿਓ।
8185929917।
ਠੀਕ ਹੈ ਜੀ। ਚਲੋ ਜੀ, ਸ਼ੇਅਰ ਕਰ ਦਿਓ ਵੀਡੀਓ ਵੀਰ ਜੀ ਨਾਲੇ। ਦੋਸਤੋ, ਭੈਣ ਜੀ, ਲਵ you all.